ਏਕਾ ਜਿੰਦਾਬਾਦ! ਪਿੱਟ ਸਿਆਪਾ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਏਕਾ ਜਿੰਦਾਬਾਦ! ਇਨਸੈਂਟਿਵ ਸਾਡਾ ਹੱਕ ਹੈ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਏਕਾ ਜਿੰਦਾਬਾਦ!
ਹਾਂਜੀ ਮੈਮ, ਕੀ ਨਾਮ ਆਪਣਾ ਜੀ?
ਸਰ, ਮੇਰਾ ਨਾਮ ਜੈਸਮਿਨ ਕੌਰ ਆ ਤੇ ਮੈਂ ਐਜ਼ ਅ CHO, ਕਮਿਊਨਿਟੀ ਹੈਲਥ ਅਫਸਰ ਕੰਮ ਕਰ ਰਹੀ ਹਾਂ ਇੱਥੇ ਪੰਜਾਬ ਵਿੱਚ।
ਮੈਮ, ਜਿਹੜਾ ਅੱਜ ਇਹ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਵਾ, ਕੀ ਤੁਹਾਡੀਆਂ ਮੰਗਾਂ ਤੇ ਕੀ ਤੁਹਾਡੇ ਹੈਗੇ ਇੱਥੇ?
ਸਰ, ਅਸੀਂ 2200 2300 ਮੁਲਾਜ਼ਮ ਕਰ ਰਹੇ ਹਾਂ ਪੂਰੇ ਪੰਜਾਬ ਵਿੱਚ ਕੰਮ ਐਜ਼ ਅ ਕਮਿਊਨਿਟੀ ਹੈਲਥ ਅਫਸਰ, ਠੀਕ ਹੈ। ਅਸੀਂ ਇਹ 4-5 ਸਾਲ ਤੋਂ ਪਿੰਡਾਂ ਵਿੱਚ ਸਿਹਤ ਸੇਵਾਵਾਂ ਦੇ ਰਹੇ ਹਾਂ, ਜਿਹੜੀ ਡਿਸਪੈਂਸਰੀਆਂ ਪਿੰਡਾਂ ਦੀਆਂ। ਸਾਡੀਆਂ ਮੁੱਖ ਮੰਗਾਂ ਸਰ, ਸਭ ਤੋਂ ਪਹਿਲਾਂ ਸਾਡੀ ਸੀਐਮ ਸਰ ਦੀ ਮੀਟਿੰਗ ਸੀ ਜਿਹੜੀ, ਉਹ ਪੋਸਟਪੋਨ ਕਰ ਦਿੱਤੀ ਗਈ ਹੈ ਜਿਹੜੀ, ਸਾਨੂੰ ਉਹ ਦੁਬਾਰਾ ਦਿੱਤੀ ਜਾਏ। ਹਜੇ ਤੱਕ ਸਾਨੂੰ ਕੋਈ ਲੈਟਰ ਨਹੀਂ ਆਈ ਵਿਭਾਗ ਵੱਲੋਂ ਉਹ ਮੀਟਿੰਗ ਪੋਸਟਪੋਨ ਹੋਣ ਤੋਂ ਬਾਅਦ। ਦੂਸਰੀ ਗੱਲ ਕਿ ਸਾਨੂੰ ਜਿਹੜਾ ਸਮਾਨ ਆ, ਉਹ ਮੁਹੱਈਆ ਕਰਾਇਆ ਜਾਏ ਤਾਂ ਕਿ ਅਸੀਂ ਆਪਣਾ ਕੰਮ ਪੂਰਾ ਕਰ ਸਕੀਏ, ਕਿਉਂਕਿ ਜੇ ਸਾਡੇ ਕੋਲ ਗਰਾਊਂਡ ਲੈਵਲ ਤੇ ਸਮਾਨ ਹੀ ਨਹੀਂ ਪੂਰਾ ਹੋਊਗਾ ਤਾਂ ਅਸੀਂ ਕੰਮ ਕਿੱਦਾਂ ਕਰਾਂਗੇ? ਸਾਡਾ ਇਨਸੈਂਟਿਵ 2 ਮਹੀਨੇ ਤੋਂ ਰੋਕਿਆ ਗਿਆ ਕਿਉਂਕਿ ਸਾਨੂੰ ਸਮਾਨ ਨਹੀਂ ਦਿੱਤਾ ਗਿਆ ਤੇ ਸਾਡੇ ਕੰਮ ਵਧਾ ਦਿੱਤੇ ਗਏ ਆ। ਉਹ ਸਾਨੂੰ ਰਿਲੀਜ਼ ਕੀਤਾ ਜਾਏ ਕਿਉਂਕਿ ਅਸੀਂ ਆਪਣੇ ਸੈਂਟਰ 'ਤੇ ਜਾ ਕੇ ਕੰਮ ਕਰ ਰਹੇ ਹਾਂ, ਪਰ ਉਹ ਸਾਨੂੰ ਰਿਲੀਜ਼ ਨਹੀਂ ਕੀਤਾ ਗਿਆ। ਚੌਥੀ ਕਿ ਸਾਡੇ ਇੱਕ ਲਾਇਲਟੀ ਬੋਨਸ ਆ ਜਿਹੜੇ 3 ਸਾਲ ਤੇ 5 ਸਾਲ ਪੂਰੇ ਹੋਣ ਤੇ ਮਿਲਦਾ, ਸਾਨੂੰ ਸਰਕਾਰ ਵੱਲੋਂ ਉਹ ਦਿੱਤਾ ਜਾਏ। ਤੇ ਲਾਸਟ ਸਾਡੀ ਕਿ ਜਿਹੜੀ ਮੁੱਢਲੀ ਤਨਖਾਹ ਸਾਡੀ ਹੈਗੀ ਆ 25,000 ਆ ਬਾਕੀ ਰਾਜਾਂ 'ਚ, ਬਾਕੀ ਸਟੇਟਸ ਵਿੱਚ, ਪਰ ਸਾਡੀ ਇੱਥੇ ਮੁੱਢਲੀ ਤਨਖਾਹ 20,000 ਆ। ਅਸੀਂ ਬਾਰ-ਬਾਰ ਵਿਭਾਗ ਨੂੰ ਕਹਿ ਚੁੱਕੇ ਹਾਂ ਕਿ ਸਾਡੀ ਉਹ ਪੂਰੀ ਕੀਤੀ ਜਾਏ ਮੰਗ, ਪਰ ਵਿਭਾਗ ਵੱਲੋਂ ਤੇ ਸਰਕਾਰ ਵੱਲੋਂ ਦੋਵਾਂ ਵੱਲੋਂ ਸੁਣਿਆ ਨਹੀਂ ਜਾ ਰਿਹਾ। ਇਸ ਕਰਕੇ ਹੀ ਰੋਸ ਪ੍ਰਦਰਸ਼ਨ ਕੀਤਾ ਹੋਇਆ। ਅੱਗੇ ਜਾ ਕੇ ਅਸੀਂ ਪਹਿਲਾਂ ਤਾਂ 15 ਅਗਸਤ ਨੂੰ ਅਸੀਂ ਜਿਹੜੇ ਆਉਣ ਕੁਲਦੀਪ ਸਿੰਘ ਧਾਲੀਵਾਲ ਜੀ ਜਿਹੜੇ ਆਉਣਗੇ ਕੈਬਨਿਟ ਮਿਨਿਸਟਰ, ਉਹਨਾਂ ਦਾ ਘਿਰਾਓ ਕਰਾਂਗੇ, ਠੀਕ ਹੈ। ਤੇ ਉਸ ਤੋਂ ਬਾਅਦ ਅਸੀਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਾ ਕੇ ਜਿਹੜੇ ਉੱਥੇ ਦੇ ਐਮਐਲਏ ਆ, ਉਹਨਾਂ ਦਾ ਘਿਰਾਓ ਕਰਾਂਗੇ ਤੇ ਸਿਹਤ ਮੰਤਰੀ ਤੇ ਮੁੱਖ ਮੰਤਰੀ ਦਾ ਘਿਰਾਓ ਕਰਾਂਗੇ।
ਠੀਕ। ਹਾਂਜੀ ਮੈਮ, ਕੀ ਨਾਮ ਆਪਣਾ ਜੀ?
ਸਰ, ਮੇਰਾ ਨਾਮ ਨੂਮਨਜੀਤ ਕੌਰ ਹੈ। ਮੈਂ ਵੀ as a CHO, community health officer ਕੰਮ ਕਰ ਰਹੀ ਹਾਂ।
ਕੀ ਮੈਮ ਅੱਜ ਮੰਗਾਂ ਕੀ ਆਪਣੀਆਂ?
ਸਰ, ਮੰਗਾਂ ਇਹ ਹੈ ਕਿ ਸਾਨੂੰ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜਾ ਰਿਹਾ ਸਰਕਾਰ ਵੱਲੋਂ। ਅਗਰ ਤਾਂ ਸਾਡਾ ਕੰਮ ਇਹਨਾਂ ਨੇ ਇੰਨਾ ਡੇ ਬਾਈ ਡੇ ਇਨਕਰੀਜ਼ ਕਰ ਰਹੀ ਆ, ਉਹਦੇ ਨਾਲ ਸਾਨੂੰ ਸਾਡੀਆਂ ਤਨਖਾਹਾਂ ਵੀ ਪ੍ਰੋਪਰ ਹੋਣੀਆਂ ਚਾਹੀਦੀਆਂ ਵਾ, ਠੀਕ ਆ। ਤੇ ਬੇਸਿਕ ਪੇ ਜਿਹੜੀ ਸਾਡੀ ਉਹ ਘੱਟ ਆ, ਤੇ ਬੇਸਿਕ ਪੇ ਸਾਨੂੰ ਮਿਲਣੀ ਚਾਹੀਦੀ, ਉਹ ਵੀ ਸਾਨੂੰ ਘੱਟ ਮਿਲ ਰਹੀ ਆ ਬਾਕੀ ਰਾਜਾਂ ਦੇ ਅਕੋਰਡਿੰਗਲੀ, ਠੀਕ ਆ। ਤੇ ਜੋ ਸਾਡੀ ਸੀਐਮ ਨਾਲ ਮੀਟਿੰਗ ਸੀ, ਉਹ ਵੀ ਸਾਡੀ ਸਰ ਰੱਦ ਕਰ ਦਿੱਤੀ ਗਈ ਹੈ। ਉਹ ਵੀ ਅਸੀਂ ਚਾਹੁੰਦੇ ਹਾਂ ਕਿ ਸਾਡੀ ਦੁਬਾਰਾ ਜਲਦੀ ਤੋਂ ਜਲਦੀ ਸਾਡੀ ਉਹਨਾਂ ਨਾਲ ਕਰਵਾਈ ਜਾਵੇ, ਤਾਂ ਕਿ ਸਾਡੀਆਂ ਜੋ ਪ੍ਰੋਬਲਮਸ ਉਹਦਾ ਹੱਲ ਜਲਦੀ ਤੋਂ ਜਲਦੀ ਨਿਕਲ ਸਕੇ।
ਜੇ ਤੁਹਾਡੀ ਮੀਟਿੰਗ ਨਹੀਂ ਆਪਣੀ ਕਰਾਈ ਜਾਂਦੀ ਸੀਐਮ ਸਾਹਿਬ ਨਾਲ, ਕੀ ਆਪਣਾ ਪ੍ਰੋਟੈਸਟ?
ਸਰ, ਅਸੀਂ ਫਿਰ 15 ਅਗਸਤ ਨੂੰ ਘਿਰਾਓ ਕਰਾਂਗੇ ਪ੍ਰੋਪਰ, ਅਸੀਂ ਵੇ ਨਾਲ ਅਸੀਂ ਪ੍ਰੋਟੈਸਟ ਕਰਾਂਗੇ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ। ਸਰ, ਉੱਥੇ ਹੀ ਘਿਰਾਓ ਕਰਾਂਗੇ ਉਹਨਾਂ ਦਾ ਤੇ ਪ੍ਰੋਪਰ ਵੇ ਨਾਲ ਸਾਰਾ ਜੋ ਪੰਜਾਬ 'ਚ ਜਿੰਨੇ ਵੀ ਸੀਐਚਓ ਕੰਮ ਕਰ ਰਹੇ ਨੇ ਸਰ, ਉਹ ਪ੍ਰੋਟੈਸਟ ਕਰਨਗੇ ਇਸ ਦੇ ਅਗੇਂਸਟ।
ਠੀਕ।